ਹਾਂਜੀ, ਬਹੁਤ ਪਿਆਰੀ ਡਿਜ਼ਾਈਨਿੰਗ ਲੈ ਕੇ ਆਏ ਜੀ ਕਾਟਨ ਦੇ ਵਿੱਚ, ਡਿਜੀਟਲ ਪ੍ਰਿੰਟ ਦਾ ਜੀ। ਫੋਟੋ ਚੈੱਕ ਕਰ ਲਓ, ਇਸ ਤਰ੍ਹਾਂ ਸੂਟ ਬਣਨਾ ਇਹ। ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਜੀ ਔਰ ਡਿਜ਼ਾਈਨ ਬਹੁਤ ਜ਼ਿਆਦਾ ਅਲਟੀਮੇਟ ਸੋਹਣਾ ਜੀ। ਨਾਲ ਬਾਟਮ ਆਊਗੀ ਪਲੇਨ ਜੀ, ਪ੍ਰੋਪਰ 3 ਮੀਟਰ ਦੀ, 2.5 ਮੀਟਰ ਦੀ ਪ੍ਰੋਪਰ ਸ਼ਰਟ ਹੈ ਜੀ। ਫਰੰਟ ਦੇਖੋ ਜੀ, ਕਿੰਨਾ ਸ਼ਾਨਦਾਰ ਫਰੰਟ ਬਣਿਆ, ਸਾਰਾ ਡਿਜੀਟਲ ਦੇ ਵਿੱਚ ਆਊਗਾ ਜੀ। ਬੈਕ ਵੀ ਪ੍ਰਿੰਟ ਆਊਗੀ, ਫਰੰਟ ਬੈਕ ਪ੍ਰਿੰਟ ਹੈ ਜੀ। ਡਿਜ਼ਾਈਨਰ ਸੂਟ ਹੈ ਜੀ ਇਹ, ਡਿਜ਼ਾਈਨਰ ਸੂਟ ਆ ਗਿਆ ਜੀ। ਦੁਪੱਟਾ ਆਊਗਾ ਪਲੇਨ, ਫੋਰ ਸਾਈਡ ਪੱਟੀ ਵਾਲਾ ਜੀ। ਲਓ ਜੀ, ਦੁਪੱਟਾ ਦੇਖੋ ਜੀ, ਦੁਪੱਟਾ ਫੋਰ ਸਾਈਡ ਆਊਗਾ ਪੱਟੀ ਵਾਲਾ ਜੀ। ਬਹੁਤ ਸ਼ਾਨਦਾਰ ਦੁਪੱਟਾ ਪਲੇਨ ਦੇ ਵਿੱਚ, ਵਿਦ ਫੋਰ ਸਾਈਡ ਪੱਟੀ ਆ ਗਈ ਜੀ। ਦੇਖੋ ਕਿੰਨਾ ਸੋਹਣਾ ਦੁਪੱਟਾ ਬਣਿਆ ਹੋਇਆ, ਕਲਰ ਇਹ ਬਹੁਤ ਪਿਆਰੇ ਜੀ। ਜਿਵੇਂ ਇਹਦੇ ਵਿੱਚ ਇਹ ਗ੍ਰੇ ਟੋਨ ਆ ਗਿਆ, ਡਾਰਕ ਗ੍ਰੇ, ਜਿਵੇਂ ਅੱਜ ਕੱਲ੍ਹ ਇੰਗਲਿਸ਼ ਵਿੱਚ ਡਾਰਕ ਗ੍ਰੇ ਚੱਲਦਾ ਜੀ, ਨਵਾਂ ਰੰਗ ਇਹ। ਤੇ ਨੈਕਸਟ ਇਹਦੇ ਵਿੱਚ ਆ ਗਿਆ ਜੀ ਸਰਦਾਰੀ ਰੰਗ ਕਰੀਮ। ਲਓ ਜੀ, ਕਰੀਮ ਕਲਰ ਆ ਗਿਆ ਜੀ, ਬਹੁਤ ਸੋਹਣਾ ਕਲਰ ਹੈ। ਦੇਖੋ ਜੀ, ਦੁਪੱਟਾ ਆ ਗਿਆ ਪਲੇਨ, ਫੋਰ ਸਾਈਡ ਪੱਟੀ ਵਾਲਾ ਜੀ ਔਰ ਰੇਟ ਸਿਰਫ 500 ਰੁਪਏ ਦਾ ਜੀ। ਸਿਰਫ 500 ਰੁਪਏ ਦਾ ਸੂਟ ਆ ਗਿਆ ਦੁਪੱਟੇ ਨਾਲ ਜੀ। ਜਿਹੜੇ ਵੀ ਕਸਟਮਰ ਨੇ ਬੁੱਕ ਕਰਨਾ ਹੈ, ਉਹ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਭੇਜ ਸਕਦੇ ਹੋ ਔਰ ਸ਼ਿਪਿੰਗ ਚਾਰਜਸ ਲੱਗਣਗੇ 60 ਰੁਪਏ। ਆਨਲਾਈਨ ਪੇਮੈਂਟ ਕਰੋਗੇ ਤਾਂ 60 ਰੁਪਏ ਸ਼ਿਪਿੰਗ ਲੱਗੂ ਜੀ, ਕੈਸ਼ ਔਨ ਡਿਲੀਵਰੀ ਤੇ 120 ਲੱਗੂ ਜੀ। ਲਓ ਜੀ, ਜਿਹਨੇ ਵੀ ਕਸਟਮਰ ਨੇ ਬੁੱਕ ਕਰਨਾ ਹੈ, ਸਿਰਫ 10-15 ਮਿੰਟ ਦੇ ਵਿੱਚ ਵੀ ਬੁੱਕ ਕਰ ਲਓ ਜੀ। ਬਲੈਕ ਕਲਰ ਆ ਗਿਆ ਨੈਕਸਟ, ਬਲੈਕ ਕਲਰ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈ ਔਰ ਮਾਊਸ ਕਲਰ ਆ ਗਿਆ ਨੈਕਸਟ ਕਲਰ ਜੀ। ਚਾਰ ਸ਼ੇਡ ਨੇ ਜੀ, ਸਿਰਫ 500 ਦਾ, ਓਨਲੀ 500 ਰੁਪਏ ਦਾ ਸੂਟ ਹੈ ਜੀ। ਕਲਰ ਦੇਖੋ, ਬਹੁਤ ਜ਼ਿਆਦਾ ਸੋਹਣੇ ਕਲਰ ਲੈ ਕੇ ਆਏ ਜੀ ਔਰ ਦੁਪੱਟਾ ਹੋਊਗਾ ਜੀ ਪੱਟੀ ਵਾਲਾ, ਡਿਜੀਟਲ ਦੇ ਵਿੱਚ ਆ, ਫਰੰਟ ਬੈਕ ਪ੍ਰਿੰਟ ਤੇ ਬਾਟਮ ਪਲੇਨ। ਰੇਟ ਸਿਰਫ 500 ਰੁਪਏ ਦਾ ਜੀ।